ਸਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਲੱਖੇ ਦਾ ਚੇਲਾ, ਉਹ ਵੀ ਕਹਿੰਦੇ ਜਰਮਨ ਦੀ ਗੱਲ ਹੁੰਦੀ ਹੈ। ਪਹਿਲੀ kabaddi ਲੈ ਵੀ ਸ਼ੀਲੂ ਲੱਗ ਖੁੱਲ ਕੇ ਪਹਿਲੀ kabaddi ਤੇ ਫਿਰ ਅੰਬਾ ਤੇ ਸ਼ੀਲੂ, ਅੰਬਾ ਤੇ ਸ਼ੀਲੂ, ਟੱਕਰ ਸਿਰੇ ਦੀ, ਸੰਘੇੜਾ ਦੀ ਗਰਾਊਂਡ, ਲੱਗਦਾ ਜ਼ੋਰ, ਲੱਗਦਾ ਜ਼ੋਰ, ਲੱਗਦਾ ਜ਼ੋਰ। ਬੱਲੇ ਆ ਬੱਲੇ ਆ ਬੱਲੇ ਆ ਬੱਲੇ ਆ ਬੱਲੇ ਆ ਬੱਲੇ।
ਜੇ ਜੱਫਾ ਵਧੀਆ ਲੱਗਿਆ ਸੰਘੇੜੇ ਵਾਲੋ ਇੱਕ ਵਾਰੀ
ਹੱਲਾ ਧੱਕ ਧੱਕ ਜਾਫੀਆਂ ਨੂੰ ਕਹਿੰਦੇ ਹਨ ਅੱਜ ਬਾੜੇ, ਪਰ ਸ਼ੀਲੂ ਹਰਿਆਣੇ ਦਾ, ਸ਼ੀਲੂ ਹਰਿਆਣੇ ਦਾ, ਬੱਲੇ ਬੱਲੇ ਬੱਲੇ
ਬੱਲੇ ਬੱਲੇ ਹੋ ਗਈ ਹੈ, ਬੱਲੇ ਬੱਲੇ ਹੋ ਗਈ ਹੈ। ਖੇਡ ਮੈਦਾਨ ਦੇ ਵਿੱਚ ਛੰਨਾ ਵਾਲਾ ਭੂਰੀ ਭੱਜ ਗਿਆ ਹੈ।
ਪਿਆਰ ਝੰਡੇ ਆ ਮੇਰੇ ਵੀਰੋ, ਕਾਲੇ ਸਿੰਘੇ ਦਾ ਸ਼ਨੀ ਲੁੱਟੀ ਜਾਂਦਾ ਮੇਲੇ।
ਪੱਟੀ
ਖੀਰਾ ਮਾਲ ਦੇ ਬੁਲਟ ਨੂੰ ਕਹਿੰਦੇ ਦੁੱਗ ਦੁੱਗ, ਕਹਿੰਦੇ ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲੜਕਰੇ ਪੈਂਦੇ।
ਰਾਜੂ ਖੋਸੇ ਕੋਟਲੇ ਦਾ ਮੇਲਾ ਲੁੱਟ ਗਿਆ ਹੈ। ਸੰਘੇੜੇ ਵਾਲਿਓ ਕੀ ਹਾਲ ਚਾਲ ਆ?
ਲੱਗੀਆਂ ਨਿਭਾ ਜਾਂਦੇ ਬੰਦੇ ਚੰਗੀਆਂ ਨਸਲਾਂ ਦੇ। ਲਓ kabaddi ਭੀਮ ਖੇਡ ਮੈਦਾਨ ਦੇ ਵਿੱਚ।
ਆਓ ਸਾਹਮਣੇ ਕਦੇ ਦੁਬਲੀ ਵਾਲੇ ਭੀਮ ਦੀਆਂ ਗੱਲਾਂ ਹੈ। ਖੇਡ ਮੈਦਾਨ ਦੇ ਵਿੱਚ ਵਨ ਮੈਨ ਆਰਮੀ, ਟੱਕਰ ਸਿਰੇ ਦੀ, ਸੰਘੇੜਿਆਂ ਦੀ ਗਰਾਊਂਡ, ਮੇਲਾ ਨੱਚਦਾ, ਮੇਲਾ ਨੱਚਦਾ। kabaddi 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 kabaddi, ਟੱਕਰ ਸਿਰੇ ਦੀ, ਟੱਕਰ ਸਿਰੇ ਦੀ,
ਟੱਕਰ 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 ਕਿ ਵਨ ਮੈਨ ਆਰਮੀ ਸਿੰਘ ਪੰਡਾਲ ਦਾ ਪੋਤਰਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਬੁਲਟ ਹੈ, ਹਰਮਨ ਬੁਲਟ, ਉੱਚਾ ਬੇਟ ਪਿੰਡ ਹੈ ਤੇ ਪ੍ਰਸਿੱਧੀ ਖੀਰਾ ਵਾਲੀ ਪਿੰਡ ਵੀ ਕਰ ਦਿੱਤੀ ਹੈ। ਪਰ ਇਸ ਵੇਲੇ ਸ਼ੂਸ਼ਕ ਵਾਲਾ, ਸ਼ੂਸ਼ਕ ਵਾਲਾ, ਫੂਲਾ ਫੂਲਾ ਤੇ ਬੁਲਟ,
ਸ਼ੁਸ਼ਕ ਵਾਲਾ, ਫੂਲਾ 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 ਤੇ ਬੁਲਟ, ਬੁਲਟ ਤੇ ਫੂਲਾ।
ਬੱਲੇ ਬੱਲੇ ਬੱਲੇ। ਉਹ ਸੰਘੇੜੇ ਵਾਲੇ ਫੂਲੇ ਦਾ ਜੱਫਾ ਕਿਵੇਂ ਲੱਗਿਆ? ਮਨੂ ਆਸਟ੍ਰੇਲੀਆ, ਕਾਲਾ ਨਿਊਜ਼ੀਲੈਂਡ ਸੰਘੇੜੇ ਵੱਲੋਂ ਇੱਕ ਹਜ਼ਾਰ ਭੂਰੀ ਦੀ ਰੇਡ ਤੇ।
ਤੇ ਅਗਲੀ ਰੇਡ ਭੂਰੀ ਛੰਨਾ ਦੀ ਟਰੂ ਵੈਬਲ।
ਸੰਘੇੜਾ ਇੱਕ ਹਜ਼ਾਰ ਲੈ ਵੀ ਪੱਟੀ ਪੈਸੇ ਸਿੱਧੇ ਪੁੱਜਦੇ ਕਰਦੀ ਯਾਰਾ। kabaddi ਅੰਬੇ ਦੀ, kabaddi ਨਵਾਬ ਦੀ, ਰਵੀ ਸ਼ੇਰ ਸਿੰਘ ਦਾ ਪੁੱਤ, ਪਰ ਨੰਬਰ ਰੇਡਰ ਦਾ। ਸ਼ੀਲੂ ਵੀ ਹਾਸਲ ਹੈ, ਪਰ ਛੰਨਾ ਵਾਲਾ ਭੂਰੀ ਰਿਕਾਰਡ ਵੱਡੇ ਹੈ ਜਲਾਲ ਦੇ ਖੇਡ ਮੇਲੇ ਤੇ ਕਹਿੰਦੇ ਥਾਰ ਦੇ ਨਾਲ ਮਾਨ ਸਨਮਾਨ।
ਇੱਕ ਮੇਰੀ ਬੇਨਤੀ ਹੈ,
ਸ਼ੀਲੂ ਲੱਗਿਆ ਖੁੱਲ ਕੇ, ਸ਼ੀਲੂ ਲੱਗਿਆ ਖੁੱਲ ਕੇ। ਆਓ ਮੇਰੇ ਪੰਜਾਬੀ ਵੀਰੋ, ਕੁਝ ਵੱਖਰਾ, ਕੁਝ ਵੱਖਰਾ ਹੋਣਾ, ਕੁਝ ਵੱਖਰਾ ਹੋਣਾ। ਸੱਜੇ ਖੱਬੇ ਵੱਜਦੇ ਕੱਟ, ਵੱਜਦੀਆਂ ਡਾਜਾਂ।
ਆਹੀ ਟੱਕਰ।
kabaddi ਨਿੱਕੇ ਨਦੋਰ ਦੀ ਪੈ ਰਹੀ ਹੈ, ਨਿੱਕੇ ਨਦੋਰ ਦੀ ਇੱਕ ਹਜ਼ਾਰ ਦੀ kabaddi. ਫੜਿਆ ਗੁੱਟ, ਵੱਜਦੇ ਝਟਕੇ, ਲੱਗਦਾ ਜ਼ੋਰ। ਆਓ ਕਹਿੰਦੇ
ਨਿੱਕਾ ਨਿੱਕਾ ਨਦੋਰ ਫੜ ਲਿਆ, ਨਿੱਕਾ ਨਦੋਰ। ਲੈ ਵੀ ਰਾਜੂ ਨਾਂ ਤੇ ਦੱਸ ਮੁੰਡੇ ਦਾ। ਟੱਕਰ ਟੱਕਰ ਟੱਕਰ।
ਟੱਕਰ ਤੇ ਕੈਮਰੇ ਵਾਲੇ ਵੀ ਤੁਰ ਫਿਰ ਕੇ ਕਾਲਿਆ।
ਇਹ ਬੇਨਤੀ ਹੱਥ ਬੰਨ ਕੇ ਲਓ। ਅੰਬਾ ਅੰਬਾ ਅੰਬਾ, ਸ਼ੀਲੂ ਤੇ ਅੰਬਾ, ਸ਼ੀਲੂ ਤੇ ਅੰਬਾ, ਸ਼ੀਲੂ ਤੇ ਅੰਬਾ, ਅੰਬਾ ਤੇ ਸ਼ੀਲੂ, ਵਨ ਮੈਨ ਆਰਮੀ ਤੇ kabaddi ਦਾ ਨਵਾਬ।
ਸ਼ੀਲੂ ਹਰਿਆਣੇ ਦਾ, ਸ਼ੀਲੂ ਹਰਿਆਣੇ ਦਾ।
ਸਿਰਾ ਹੈ।
ਨਾ ਕਰਵੇ।
ਉਥੋਂ ਦੇ ਜੱਟ ਭੈੜੇ ਸੁਣੀ ਦੇ ਊਠਾਂ ਨੂੰ ਪਾਉਂਦੇ ਖਲਵੇ।
ਖਲ ਤੇ ਮੈਥੋਂ ਪਾਣੀ ਹੋਣੀ, ਮੈਨੂੰ ਗੁੱਤੋਂ ਲੈਣ ਵੇ ਫੜਵੇ, ਟੋਲਾ ਕਮਲਿਆਂ ਦਾ
ਮੈਨੂੰ ਕਮਲੀ ਦੇਊਗਾ ਕਰਵੇ। ਤੇ ਚੀਕਾਂ ਦੇ ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ।
ਫੋਰਡ ਬੁਲਟ ਤੇ ਜੀਪਾਂ ਦੇ ਸ਼ੁਸ਼ਕ ਵਾਲਿਆਂ ਫੂਲਿਆ ਟਰੂ ਬੈ ਵਾਲੇ ਕਹਿੰਦੇ ਇੱਕੋ ਇੱਕ ਹਜ਼ਾਰ ਦਾ। ਆਓ ਸਾਹਮਣੇ ਰਾਜੂ ਖੋਸੇ ਕੋਟਲੇ ਵਾਲਾ, ਰਾਜੂ ਰਾਜੂ ਬੁਲਟ ਦੁੱਗ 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 ਦੁੱਗ।
ਖੋਸੇ ਕੋਟਲੇ ਵਾਲਾ, ਖੋਸੇ ਕੋਟਲੇ ਵਾਲਾ ਤੇ ਖੀਰਾ ਵਾਲੀਆ। ਆਓ ਬੱਲੇ, ਆਓ ਬੱਲੇ, ਆਓ ਬੱਲੇ, ਆਓ ਬੱਲੇ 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 ਬੱਲੇ
ਤੇ ਬੰਦਾ ਚਿੱਟਾ ਰਮਾਲ ਬੜਾ ਫੱਬ ਰਿਹਾ। ਆਓ ਵੇਖਾਂਗੇ ਗਾ ਚੌੜੀ ਛਾਤੀ, ਵਨ ਮੈਨ ਆਰਮੀ kabaddi.
ਬੱਲੇ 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 ਬੱਲੇ, ਆਓ ਬੱਲੇ, ਆਓ ਬੱਲੇ, ਆਓ ਬੱਲੇ ਬਾਈ।
ਸੰਘੇੜਿਆਂ ਦੇ ਵਿੱਚ ਸਾਡੇ ਵਾਲੇ ਨੇ ਵਾਪਸੀ ਕਰਤੀ। ਧੂਰਕੋਟੀਆ ਕਾਲਾ ਵੇਂਦਾ ਹੋਣਾ ਵੀ ਸਾਡੇ ਵਾਲਾ ਸੰਘੇੜਿਆਂ ਦੇ ਵਿੱਚ ਵਾਪਸੀ ਕਰ ਗਿਆ। ਬਲਦੇਵ ਸਿੰਘ ਧਾਲੀਵਾਲ ਦੇ ਪੁੱਤ ਦੀਆਂ ਗੱਲਾਂ ਹੁੰਦੀਆਂ। ਆਓ ਵੇਖ ਉਂਗਲੀ ਤੇ ਪੂਰੀ ਭਗਾ ਗਿਆ। ਆਓ ਸਾਹਮਣੇ kabaddi kabaddi kabaddi, one man army, one man army.
Shilu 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 Shilu, ਆਓ ਕਰਾਊ ਸਿਰਾ, ਸ਼ੀਲੂ ਕਰਾਊ ਸਿਰਾ। ਇੱਕ ਪਾਸੇ ਅੰਬਾ ਖੇਡ kabaddi ਦਾ ਨਵਾਬ, ਹਰਿਆਣੇ ਤੇ ਮਾਝੇ ਦੀ ਟੱਕਰ। ਆਓ kabaddi, ਆਓ kabaddi, ਜ਼ੋਰ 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 ਲੱਗਦਾ, ਜ਼ੋਰ ਲੱਗਦਾ, ਜ਼ੋਰ ਲੱਗਦਾ, ਜ਼ੋਰ ਲੱਗਦਾ, ਜ਼ੋਰ ਲੱਗਦਾ। ਮੈਚ ਸਮਾਪਤ।